ਤਾਂ ਤਨ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਤੀ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੋ ਨਾਨਕ ਸਾਹਿਬ ਨੇ ਕਲਯੁਗ ਵਿੱਚ ਅਵਤਾਰ ਧਾਰ ਕੇ ਸਿੱਖ ਪੰਥੀ ਸਾਜਨਾ ਕੀਤੀ ਹੈ ਔਰ ਬੜਾ ਵੱਡਾ ਲੁਕਾਈ ਦਾ ਭਲਾ ਕੀਤਾ ਗੁਰੂ ਸਾਹਿਬ ਦੇ ਅਵਤਾਰ ਪੁਰਤੀਆਂ ਖੁਸ਼ੀ ਦੇ ਵਿੱਚ ਸਾਡੇ ਖਾਲਸਾ ਸਸਤਾਵਾਂ ਤੋਂ ਹਰ ਸਾਲ ਨਗਰ ਕੀਰਤਨ ਇੱਕ ਦਿਨ ਪਹਿਲਾਂ ਨਿਕਲਦਾ ਹੈ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵੱਡਾ ਪਸਾਰਾ ਪਿਛਲੇ 20 ਸਾਲਾਂ ਚ ਖਾਲਸਾ ਸਸਤਾਵਾਂ ਦਾ ਹੋਇਆ ਔਰ ਅੱਜ ਸਾਡੀਆਂ ਸਸਤਾਵਾਂ 30000 ਦੇ ਕਰੀਬ बच्चे जोड़े ने पढ़ते हैं और चार हज़ार के करीब टीचिंग नॉन टीचिंग स्टाफ इस नगर कीर्तन शिरकत करता है, पर बच्चे आज है। तो बच्चे और बच्चों बहुत ज्यादा उत्साह है मैं समझना कोई बच्चा एबसेंट नहीं होता और सत्त किलोमीटर लंबा जो पालकी साहब के पिछे चलते हैं खालसा कॉलेज तो पहली टुकड़ी जी अगली वह घंटा घर पहुँच जाती है और अकाल तख्त साहब चलते अं मा टेकते हैं अलौकिक नज़ारा दरबार साहब की परिक्रमा जी देखने वाला होंगे जो ਪੂਰੀ ਦਰਬਾਰ ਸਾਹਿਬ ਪਰਕਰਮ ਸਾਰਾ ਕਾਲਜ ਦੇ ਬੱਚੇ ਜਿਹੜੇ ਹੋਏਦੇ ਆ ਔਰ ਮੈਂ ਸਾਰੇ ਸੁਣਨ ਵਾਲਿਆਂ ਨੂੰ ਕੋ ਨਾਨਕ ਦੇਵ ਜੀ ਦੇ ਨਾਮ ਲੈਵਾ ਸੰਤਾਂ ਨੂੰ ਕੋ ਨਾਨਕ ਦੇਵ ਜੀ ਦੀ ਲੱਖ ਲੱਖ ਪ੍ਰਾਰਥਾ ਪੂਰੀ ਬਣਾਈ ਦਿੰਦਾ ਬਹੁਤ ਬਹੁਤ ਧੰਨਵਾਦ ਵਾਈਰੂ ਦੀ ਕਾਲਸਾ ਵਾਈਰੂ ਦੀ ਇਹ ਬਤਾਇਆ ਜਾਣਾ ਕਿ ਜੀ ਸਰ ਇੱਕ ਹਾਲਸਾ ਕਾਲਜ ਵੱਲੋਂ ਕਾਲਸਾ ਜenial ਸੰਸਥਾਵਾਂ ਨੇ 1921 ਨੇ ਉਹਨਾਂ ਵੱਲੋਂ ਹਰ ਸਾਲ ਨਗਰ ਕੀ ਸੰਗੇਣਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਪਤੇ ਕੱਢਿਆ ਜਾਂਦਾ ਬੜੀ ਤੁਸੀਂ ਵੇਖ ਰਹੇ ਹੋਗੇ ਬਹੁਤ ਧੂਮਤਾਬ ਨਾਲ ਧਾਰਮਿਕ ਸਰਦਾ ਨਾਲ ਬੱਚੇ ਗਾਇਨ ਕਰਕੇ ਗੁਰਬਾਣੀ ਦਾ ਇਕ ਬਾਤ ਕਰਕੇ ਇਥੋਂ ਖਾਲਸਾ ਕਾਲਜ ਇਤਿਹਾਸਿਕ ਖਾਲਸਾ ਕਾਲਜ ਤੋਂ ਦਰਬਾਰ ਸਾਹਿਬ ਪਹੁੰਚ ਰਹੇ ਨੇ ਔਰ ਬਹੁਤ ਅੱਛਾ ਹੈ ਸਾਡੇ ਅਧਿਆਪਕ ਸਹਿਬਾਨ ਸਾਡੇ ਸਾਰੇ ਵਿਦਿਆਰਥੀ ਸਹਿਬਾਨ ਸਾਡੇ ਨਰਟਿੰਗ ਸਟਾਫ ਅਰੇਂਜਮੈਂਟ ਦੇ ਸ਼ੀਨਾ ਸਾਹਿਬ ਉਹਨਾਂ ਦੇ ਨਾਲ ਬਾਕੀ ਆਫਿਸ ਵੀਰ ਸਾਰੇ ਇਥੋਂ ਅਸੀਂ ਚੱਲ ਕੇ ਜਾ ਰਹੇ ਹਾਂ ਉੱਥੇ ਬਹੁਤ ਖੁਸ਼ੀਆਂ ਤੇ ਆਨੰਦ ਹੈ ਪਰਮਾਤਵਾ ਕਰੇ ਕਿ ਇਸੇ ਤਰ੍ਹਾਂ ਹੀ ਖੁਸ਼ੀਆਂ ਬੰਨੀਆਂ ਰਹਿਣ ਪੰਜਾਬ ਤੇ ਵੀ ਕੋ ਨਾਨਕ ਸਾਹਿਬ ਦਾ ਜੋ ਮੈਸੇਜ ਹੈ ਯੂਨੀਵਰਸਲ ਬ੍ਰਦਰਹੂਡ ਸਭ ਦਾ ਕਲਿਆਣ ਸਭ ਦਾ ਪਲਾ ਉਹਦੇ ਮੈਸੇਜ ਨੂੰ ਅਸੀਂ ਸਾਰੇ ਆਪਣੇ ਆਪ ਨੂੰ ਅਪਣਾਈਏ ਔਰ ਖੁਸ਼ੀਆਂ ਪ੍ਰਾਪਤ ਕਰੀਏ ਗੁਰੂ ਸਾਹਿਬ ਦੀ वाहगुरु जी का खालसा वाहगुरु जी की फतेह ये खालसा कॉलेज की लंबे समय तो चली आ रही ए, बड़ी अच्छी एक रवायत है कि हर साल गुरु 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 नानक देव जी दे, गुरु के, के दे, गुरुपुरब तो पहला प्रोसेशन लेके नगर कीर्तन लेके दरबार साहब पहुँचा जाता है और सारे बच्चे हाजिर होंगे ने तुर तो के उतों तक जाते हैं ਔਰ ਉਹਨਾਂ ਦੇ ਮਨ ਵਿੱਚ ਜਿਹੜੀ ਸ਼ਰਧਾ ਭਾਵਨਾ ਪੈਦਾ ਹੁੰਦੀ ਹੈ ਇਹ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ ਸੋ ਮੈਂ ਅੱਜ ਇਸ ਮੌਕੇ ਤੇ ਸੂ ਸੰਤਨ ਨੂੰ ਗੁਰਮਨੀ ਸਾਹਿਬ ਦੇ ਬੁਰਪ੍ਰਬੀਨ ਲੱਖ ਲੱਖ ਵਧਾਈਆਂ ਦਿੰਦੀ ਹਾਂ ਬਹੁਤ ਬਹੁਤ